ਮੈਂ ਕਹਿੰਦਾ ਠੋਕ ਕੇ ਹੁਣ ਕਿਹਾ ਸੀ Bhagwant Mann ਨੇ CM ਬਣਨ ਤੋਂ ਪਹਿਲਾਂ, ਮੇਰੇ ਨਾਲ ਹੀ ਵੀਡੀਓ ਵਾਇਰਲ ਕੀਤੀਆਂ ਲੋਕਾਂ ਨੇ Punjab 'ਚ। ਮੈਂ ਹੀ ਕੁਐਸਚਨ ਕਰਦਾ, ਅੱਗੋਂ Bhagwant Mann ਕਹਿੰਦਾ ਵੀ ਜੇ ਨਸਲ ਤੇ ਫਸਲ ਬਚਾਉਣੀ ਹੈ ਨਾ ਇਨਸਾਫ ਵਾਲਿਓ, ਤੇ ਤੁਹਾਡੀ ਖੇਤੀ ਬਹੁਤ ਜ਼ਰੂਰੀ ਹੈ। ਅੱਜ ਉਹ CM ਬਣ ਗਏ ਆ, ਪਤਾ ਨਹੀਂ ਤਾਂ ਟਾਈਮ ਹੈ ਨਹੀਂ, ਪਤਾ ਨਹੀਂ ਧਿਆਨ ਨਹੀਂ ਦਿੰਦੇ, ਪਤਾ ਨਹੀਂ ਤਾਂ ਡਾਕਟਰ ਜਾਂ ਉਹ ਲੌਬੀਆਂ ਜਿਹੜੀਆਂ ਚਿੱਟੇ ਵਾਲੀਆਂ ਚੱਲਦੀਆਂ ਜਾਂ ਅਫਸਰ ਚੱਲਦੇ ਆ, ਉਹ ਰੋਕ ਦਿੰਦੇ ਆ। ਇਹੀ Bhagwant Mann ਕਹਿੰਦਾ ਸੀ ਸਾਰਿਆਂ ਨਾਲੋਂ ਵਧੀਆ ਆਪਾਂ ਲਾਗੂ ਕਰਾਂਗੇ, ਅਸੀਂ ਪੂਰੇ Punjab 'ਚ ਸਮਰਥਨ ਦਿੱਤਾ। ਪਰ ਹੁਣ Maan ਸਾਹਿਬ ਨੂੰ ਕਹਿਣਾ ਵੀ ਹੁਣ ਤਾਕਤ ਆ, 92 MLA ਆ, ਸਾਨੂੰ ਸੈਂਟਰ ਦੀ ਵੀ ਲੋੜ ਨਹੀਂ। 92 MLA ਮਤਾ ਪਾ ਕੇ ਦੇ ਦੇਣ ਤੇ Punjab 'ਚ ਖੇਤੀ ਲਾਗੂ ਹੁੰਦੀ ਆ। ਸਟੇਟ ਸਬਜੈਕਟ ਆ, ਜਾਣ ਬੁੱਝ ਕੇ ਇਹਨੂੰ ਸੈਂਟਰ ਦਾ ਹਵਾਲਾ ਦੇ ਕੇ ਬੈਨ ਕਰਿਆ ਜਾਂਦਾ। ਇਸ ਕਰਕੇ ਬੇਨਤੀ ਕਰਦਾ ਵੀ ਪਾਰਟੀਆਂ 'ਚ ਰਹਿਣਾ ਨਾ ਰਹਿਣਾ ਬਾਅਦ ਦੀ ਗੱਲ ਆ, ਪਰ ਜਿਹੜੀ ਪਾਰਟੀ ਇਹਦਾ ਵਿਰੋਧ ਕਰੂਗੀ ਗਾਂਹ ਨੂੰ ਤੁਹਾਨੂੰ ਵੋਟਾਂ ਨਹੀਂ ਪੈਣ ਦੇਣੀਆਂ। ਅਸੀਂ ਇਹ ਵੀ ਗੱਲ ਵਾਅਦਾ ਕਰਦੇ।
Maan ਸਾਹਿਬ ਤਾਂ ਇਹ ਵੀ ਕਹਿੰਦੇ ਸੀ ਸਾਨੂੰ ਪਤਾ ਚਿੱਟੇ ਦੀਆਂ ਫੈਕਟਰੀਆਂ ਕਿੱਥੇ ਲੱਗੀਆਂ, ਅਸੀਂ ਚਿੱਟਾ ਬੰਦ ਕਰ ਦਿਆਂਗੇ।
ਇਹ ਤਾਂ ਯਾਰ ਕੈਪਟਨ ਸਾਹਿਬ ਨੇ ਗੁਟਕਾ ਸਾਹਿਬ ਹੀ ਚੱਕ ਲਿਆ ਸੀ ਨਾ। ਦੋ ਵਾਰ ਸਰਕਾਰਾਂ ਬਣ ਗਈਆਂ Punjab 'ਚ, ਇਮੋਸ਼ਨਲ ਕਰ ਲਿਆ ਲੋਕਾਂ ਨੂੰ। kejrival ਕਹਿੰਦਾ ਮੈਂ ਮਹੀਨੇ 'ਚ ਕੱਢੂੰਗਾ ਬਾਈ ਜੀ, ਮੈਨੂੰ ਲਿਆਓ, CM ਬਣਾਓ। ਤੇ ਕੈਪਟਨ ਨੇ ਗੁਟਕਾ ਸਾਹਿਬ ਚੱਕ ਲਿਆ, ਸਾਡੇ ਇਮੋਸ਼ਨਲ ਖਰੀਦ ਲਏ। ਲੋਕਾਂ ਨੂੰ ਲੱਗਿਆ ਯਾਰ ਆਹ ਵਾਕਿਆ ਚਿੱਟਾ ਕੱਢਣਗੇ। ਮੈਂ ਕਹਿੰਦਾ kejrival ਦਿਲੋਂ ਵੀ ਲੱਗਿਆ ਰਵੇ, ਪੂਰੀ ਨੀਤ ਨਾਲ ਕੰਮ ਕਰਦਾ ਰਵੇ, ਤਾਂ ਚਿੱਟਾ ਤਾਂ ਛੱਡੋ, ਮੈਂ ਕਹਿੰਦਾ ਉਹਦਾ ਇੱਕ ਪਿੰਡ ਵੀ ਨਹੀਂ ਸਾਫ਼ ਕਰਕੇ ਵਿਖਾ ਸਕਦਾ, ਮੈਂ ਕੱਢਤਾ। ਕਿਉਂਕਿ ਚਿੱਟੇ ਵਾਲੇ ਉਦੋਂ ਵੀ ਵੱਡੇ ਦਮ ਵਾਲੇ ਆ, ਵੱਡੇ ਪਾਵਰਾਂ ਵਾਲੇ ਆ। ਉਹ ਤਾਂ ਪ੍ਰਧਾਨ ਮੰਤਰੀ ਤੱਕ ਹੱਥ ਮਿਲਾ ਕੇ ਚੱਲਦੇ ਆ ਵੀ PM ਬਦਲ ਦਾਂਗੇ ਜੇ Punjab ਦੇ ਵਿੱਚ ਨੌਜਵਾਨੀ ਨੂੰ ਸਿੱਧੇ ਰਸਤੇ ਲਾਇਆ ਤਾਂ।
ਕੀ ਲੱਗਦਾ CM ਸਾਹਿਬ ਡਰਦੇ ਨਹੀਂ ਚਿੱਟੇ ਵਾਲਿਆਂ ਤੋਂ?
ਸ਼ਰੇਆਮ ਡਰਦੇ ਜੀ, ਪਾਵਰ ਬਹੁਤ ਵੱਡੀ ਹੈ ਨਾ ਜੀ, ਅਰਬਾਂ ਰੁਪਈਆ ਚੱਲਦਾ। ਉਹ ਕਹਿੰਦਾ ਕਿੰਨੇ MLA ਜਿਤਾਉਣੇ ਆ, 50 MLA, 60 MLA, 70 MLA, 100 MLA ਤੱਕ ਪੈਸਾ ਲਾ ਦਾਂਗੇ, ਪਰ ਜੇ ਇਹਦਾ ਕੀਤਾ ਵਿਰੋਧ ਤੇ ਅਗਲੇ ਦਿਨ CM ਬਦਲ ਦਾਂਗੇ, ਕੋਈ ਭੁਲੇਖੇ 'ਚ ਨਾ ਰਹੋ। ਇੰਨੀ ਪਾਵਰ ਹੈ ਚਿੱਟੇ ਵਾਲਿਆਂ ਕੋਲ।
ਜੇ MLA ਤੱਕ ਪੈਸਾ ਲੱਗਦਾ, ਇਹਦਾ ਮਤਲਬ ਆਮ ਆਦਮੀ ਵੀ ਪਾਰਟੀ ਨਾਲ ਰਲੀ ਹੋਈ ਹੈ।
ਬਾਈ ਜੀ, ਮੈਂ ਕਹਿੰਦਾ ਕਿਹੜਿਆਂ ਰਲਦਾ ਯਾਰ, ਪੈਸਾ ਚੀਜ਼ ਹੀ ਇਹੋ ਜਿਹੀ ਹੈ। ਮੈਂ ਕਿਸੇ ਇੱਕ ਲੀਡਰ ਨੂੰ ਬਦਨਾਮ ਨਹੀਂ ਕਰਦਾ ਤੇ ਕਿਸੇ ਇੱਕ ਦਾ ਨਾਂ ਨਹੀਂ ਲੈਂਦਾ। ਕੋਈ ਇਹ ਨਹੀਂ ਕਹਿੰਦਾ ਵੀ ਉਹਨੇ ਚਲਾਇਆ ਜਾਂ ਇਹਨੇ ਚਲਾਇਆ। ਜਿਹੜੀ ਚੀਜ਼ ਚੱਲ ਪਈ ਨਾ, ਉਹ ਵਰਲਡ 'ਚ ਚੱਲੀ ਹੋਈ ਹੈ। ਪਰ ਉਹਨੂੰ ਐਡੀਆਂ ਵੱਡੀਆਂ ਸ਼ਕਤੀਆਂ ਨੂੰ ਮੈਂ ਨਹੀਂ ਮਾਤ ਦੇ ਸਕਦਾ, CM ਨਹੀਂ ਮਾਤ ਦੇ ਸਕਦਾ, ਤੁਸੀਂ ਨਹੀਂ ਦੇ ਸਕਦੇ। ਉਹਨੂੰ ਮਾਤ ਦੇਣੀ ਸਾਡੀ ਕੁਦਰਤ ਨੇ। ਰੱਬ ਨੇ ਇੱਕ ਚੀਜ਼ ਪਹਿਲਾਂ ਹੀ ਅਲਟਰਨੇਟ ਦੇਤਾ ਸੀ ਵੀ ਜਦੋਂ ਇਹੋ ਜਿਹੀ ਅੱਗ ਦੁਨੀਆ ਤੇ ਵਧਣੀ ਹੈ ਨਾ, ਤੇ ਆਹ ਮੈਂ ਇੱਕ khas khas ਦਾ ਬੂਟਾ ਦਿੰਨਾ, ਇਹ ਨਸ਼ਾ ਨਹੀਂ ਹੋਊਗਾ, ਪਰ ਇਹਨੂੰ ਖਾ ਕੇ ਨਸ਼ਿਆਂ ਦੀਆਂ ਤੋੜਾਂ ਖਤਮ ਹੋਣਗੀਆਂ ਔਰ ਲੋਕ ਆਪਦਾ ਇੰਜੋਏ ਵੀ ਕਰ ਸਕਣਗੇ, ਨੀਂਦ ਵੀ ਲੈ ਸਕਣਗੇ ਔਰ ਨਸ਼ਾ ਵੀ ਨਹੀਂ ਕਰਨਗੇ। khas khas ਦੀ ਖੇਤੀ ਅਫੀਮ ਦੀ ਤਾਂ ਮੰਗ ਕਰਦੇ ਆ, ਕਿਉਂਕਿ ਚਿੱਟੇ ਵਾਲੇ ਗਲੀ ਗਲੀ ਤੁਰੇ ਫਿਰਨ, ਆ ਖੇਤੀ ਚਲਾ ਕੇ ਵੇਖੋ। ਤੇ ਨਹੀਂ ਤਾਂ Bhagwant Mann ਛੱਡ, kejrival ਛੱਡ, ਮੋਦੀ ਜ਼ੋਰ ਲਾ ਲੇ, ਇਹ ਕੱਢ ਕੇ ਵਿਖਾਵੇ, ਚਿੱਟਾ ਨਹੀਂ ਨਿਕਲਣਾ ਇਹ।
ਇਹ ਫੀਮ ਦੀ ਖੇਤੀ ਦੇ ਹੋਰ ਕੀ ਕੀ ਫਾਇਦੇ ਆ?
ਉਹ ਤੁਹਾਨੂੰ ਮੈਂ ਅੱਗੇ ਦੱਸਿਆ, ਫਾਇਦੇ ਇੰਨੇ ਕੁ ਹੈਗੇ ਆ ਬਾਈ ਜੀ। ਸਭ ਤੋਂ ਪਹਿਲਾਂ ਤਾਂ ਨਪੁੰਸਕ ਹੋ ਰਹੀ ਹੈ ਜਨਾਨੀ Punjab ਦੀ। ਜਿਹੜੇ 12-12 ਬੱਚੇ ਸਾਡੇ ਪਿਓ ਦਾਦੇ ਜੰਮਦੇ ਸੀ ਨਾ, ਅੱਜ ਉਹਨਾਂ ਦੇ ਬੱਚਿਆਂ ਕੋਲੋਂ ਬੱਚਾ ਨਹੀਂ ਪੈਦਾ ਹੋ ਰਿਹਾ। ਬੇਬੀ ਟਿਊਬ ਸੈਂਟਰਾਂ ਤੇ ਭਈਆਂ ਦੇ ਵੀਰ ਜਿਵੇਂ ਤਾਂ ਨਹੀਂ ਕਹਿੰਦਾ ਵੀ ਪਾਉਣੇ ਪੈਂਦੇ ਆ, ਕਿਉਂਕਿ ਉਹਨਾਂ ਨੇ ਕਹਿ ਤਾ ਵੀ ਅਸੀਂ ਮੱਛੀ ਖਾਂਦੇ ਆ ਤੇ ਸਾਡੇ 'ਚ ਸਪਰਮ ਜ਼ਿਆਦਾ ਪੰਜਾਬੀ ਦਾ, ਹੁਣ ਨਮਰਦ ਹੁੰਦੇ ਜਾਂਦੇ ਆ। ਇਹ ਬਦਨਾਮ ਕਰਨ ਵਾਸਤੇ ਗੱਲ ਨਹੀਂ ਕਹਿ ਰਿਹਾ। ਕੁਛ ਕਹਿ ਦਿੰਦੇ ਆ ਵੀ ਬਦਨਾਮ ਕੀਤਾ ਜਾਂਦਾ Punjab ਨੂੰ। ਉਹ ਪਤਾ ਕਿਉਂ ਕਹਿੰਦੇ? ਕਿਉਂਕਿ ਉਹਨਾਂ ਦੇ ਬੱਚੇ ਨਹੀਂ ਮਰਦੇ, ਗਰੀਬਾਂ ਦੇ ਮਰੀ ਜਾਂਦੇ ਆ।
ਉਹਨਾਂ ਨੂੰ ਤਰਸ ਨਹੀਂ ਹੈਗਾ ਗਰੀਬ ਦਾ, ਤਾਂ ਭਲਾ 10 ਮਰਦੇ, 20 ਮਰਦੇ, ਇੱਕ ਬਰਾਬਰ ਹੈ। ਜਿੱਦਣ ਤੁਹਾਡੇ ਵੱਡਿਆਂ ਘਰਾਂ 'ਚ ਵੜੀ ਨਾ ਅੱਗ, ਇਹ ਆਪ ਕਹਿਣਗੇ ਵੀ ਖੇਤੀ ਲਾਗੂ ਕਰ ਲਓ ਯਾਰ, ਹੁਣ ਸਾਡੇ ਬੱਚੇ ਵੀ ਜਾਣ ਲੱਗ ਗਏ ਆ, ਕਿਉਂਕਿ ਇਹਨਾਂ ਦੇ ਬੱਚੇ ਰੀਝਾਂ ਨਾਲ ਚਿੱਟਾ ਪੀਂਦੇ ਸੀ, ਗਰੀਬ ਪੀਂਦੇ 100 150 ਵਾਲਾ ਕੈਮੀਕਲ ਵਾਲਾ, ਤਾਂ ਉਹ ਜਿਹੜੇ ਗਰੀਬ ਮਰਦੇ ਆ ਤੇ ਇਹਨਾਂ ਨੂੰ ਲੱਗਦਾ ਵੀ ਬਦਨਾਮ ਕਰਦੇ ਆ। ਅਸੀਂ ਉਹ ਗਰੀਬ ਦੀ ਆਵਾਜ਼ ਚੱਕੀ ਹੈ। ਲੱਖਾਂ ਜਿਹੜੇ ਨੌਜਵਾਨ, ਮਜ਼ਦੂਰ ਆ, ਬਜ਼ੁਰਗ ਆ, ਤੁਸੀਂ ਕਦੇ ਚੈੱਕ ਤਾਂ ਕਰਕੇ ਵੇਖੋ, ਪਿੰਡਾਂ 'ਚ ਮੰਜਿਆਂ ਦੇ ਪਏ ਚੀਕਾਂ ਮਾਰੀ ਜਾਂਦੇ, ਕਿਉਂਕਿ ਮਾਫੀਆ ਨੇ 6000 ਨੂੰ ਕਿਲੋ ਕਰਤਾ, ਜਿਹੜਾ 100 150 ਨੂੰ ਕਿਲੋ ਪੋਸਤ ਮਿਲਦਾ ਰਾਜਸਥਾਨ ਦੇ ਵਿੱਚ। ਉਸ ਚੀਜ਼ ਨੂੰ ਲੈ ਕੇ ਚੱਲੇ ਆ ਵੀ ਇੰਨੇ ਬੰਦੇ ਤੁਸੀਂ ਲਾਤੇ ਯਾਰ, ਕਦੇ ਇਲੈਕਸ਼ਨ ਲੜ ਲਏ, ਕਦੇ ਵੋਟਾਂ ਆ ਗਈਆਂ, ਕਦੇ ਕੁਛ ਆ ਗਿਆ, ਵੰਡਿਆ ਤਾਂ ਲੀਡਰਾਂ ਨੇ ਹੀ ਹੈ ਨਾ। ਉਸ ਜਵਾਨੀ ਨੂੰ ਪੱਕੇ ਲਾ ਕੇ ਅੱਜ ਮੰਡੀ ਬਣਾ ਲਿਆ ਇਹਨਾਂ ਨੇ Punjab ਨੂੰ, ਔਰ ਹੁਣ ਪੂਰੀ ਮੰਡੀ 'ਚੋਂ ਕਮਾਈ ਕਰ ਰਿਹਾ। ਤੇ ਜਿਹੜਾ ਸਾਡੇ ਵਰਗੇ ਲੋਕਾਂ ਨੇ ਲੜਾਈ ਲੜਦੇ ਆ, ਮੈਂ Bhagwant Mann ਨੂੰ ਕਹਿੰਦਾ, ਹੁਣ ਇਹਨੇ ਰਾਜੇ ਨੂੰ, Bhagwant Mann ਨੂੰ, ਸੁਨੀਲ ਜਾਖੜ ਨੂੰ ਸੱਦਿਆ ਨਾ, ਉਸ Bhagwant Mann ਨੂੰ ਕਹਿੰਦਾ, ਨਾਲੇ ਅਸੀਂ ਤੇਰੇ ਨਾਲ ਸਮਰਥਕ ਰਹੇ ਆ, ਸਾਨੂੰ ਸੱਦ, ਲੱਖਾਂ ਲੋਕ ਰੈਲੀਆਂ ਕਰੀ ਜਾਂਦੇ ਆ, ਸਾਨੂੰ ਤਾਂ ਤੁਸੀਂ ਸੱਦਦੇ ਨਹੀਂ ਤੇ ਸੱਦੀ ਜਾਂਦੇ ਉਹਨਾਂ ਸਿਆਸੀ ਚੋਰਾਂ ਨੂੰ ਜਿਨ੍ਹਾਂ ਨੂੰ ਲੋਕਾਂ ਨੇ ਹਾਸ਼ੀਏ ਤੋਂ ਪਾਸੇ ਕੀਤਾ। ਆਪਾਂ ਦੁਬਾਰਾ ਜਾਨ ਪਾਉਣੀ ਉਹਨਾਂ 'ਚ? Bhagwant Mann ਨੂੰ ਤੁਹਾਡੇ ਚੈਨਲ ਰਾਹੀਂ ਕਹਿੰਦਾ, ਸਾਨੂੰ ਸੱਦੋ, ਲਾਈਵ ਬਹਿਸ ਕਰਾਂਗੇ। ਜੇ ਲੋਕ ਕਹਿਣਗੇ ਵੀ ਇਹਨਾਂ ਦੇ ਗੱਲਾਂ 'ਚ ਤੰਤ ਆ ਤਾਂ ਖੇਤੀ ਚਾਲੂ ਕਰ ਦਿਓ। ਜੇ ਲੋਕ 80% ਨਾ ਕਹਿਣ, ਇੱਕ ਅੱਧਾ ਪਰਸੈਂਟ ਨਹੀਂ, 80% ਮੇਰੇ ਹੱਕ 'ਚ ਨਾ ਬੋਲਣ, ਤੇ ਤਾਂ ਵੀ ਲਹਿਰ ਛੱਡੀ।
ਬਹੁਤ ਵੱਡਾ ਚੈਲੰਜ ਕਰ ਰਹੇ ਹੋ Bhagwant Mann ਸਾਹਿਬ।
ਠੋਕ ਕੇ ਜੀ, ਠੋਕ ਕੇ। ਔਰ ਜਥੇਬੰਦੀ ਤੇ ਅਸੀਂ ਪੂਰੀ ਆਪਦੀ Punjab 'ਚ ਚੱਲਦੀ ਜਥੇਬੰਦੀ, ਇਹ ਲਹਿਰ ਹੀ ਬੰਦ ਕਰ ਦੂੰਗਾ ਮੈਂ ਜੇ 80%, ਕੱਲਾ ਕੋਈ ਇੱਕ ਅੱਧਾ ਪਰਸੈਂਟ ਨਹੀਂ, Bhagwant Mann ਸਾਡੇ ਨਾਲ ਬਹਿ ਜੇ, ਐਂ ਬਹਿਸ ਕਰ ਲੇ, ਔਰ ਮੈਂ ਉਹਨੂੰ ਦੱਸੂੰਗਾ ਰੋਡ ਮੈਪ ਕੀ ਹੈ, ਕਿਵੇਂ ਜਵਾਨੀ ਬਚਣੀ, ਕਿਵੇਂ ਕਿਸਾਨੀ ਬਚਣੀ, ਕਿਵੇਂ ਪਾਣੀ ਬਚਣਾ, ਕਿਵੇਂ ਅਰਬਾਂ ਰੁਪਈਆ Punjab 'ਚ ਰਹਿਣਾ। ਜਿਹੜੀ khas khas ਖੇਤੀ ਜਾਂ ਕਰਕੇ ਲੋਕ ਬਾਹਰ ਭੇਜਦੇ ਆ, ਉਹਨਾਂ ਦੇ ਵਿੱਚੋਂ ਰੋਡ ਮੈਪ 'ਚੋਂ ਲੋਕ ਮੰਨਣਗੇ Punjab ਦੇ, Punjab ਹੀ ਬਣਾਉਂਦਾ ਨਾ ਸਰਕਾਰ, ਲੋਕ ਬਣਾਉਂਦੇ ਨਾ ਸਰਕਾਰ। ਜੇ 80% ਲੋਕ ਕਹਿੰਦੇ ਹੋਏ ਤਾਂ ਫਿਰ ਇਹਨੂੰ ਕਰਨ 'ਚ ਕੀ ਹਰਜ ਹੈ ਜੀ?